ਕੀ 12 ਬੱਲੇ ਬੱਲੇ ਬਾਕੀ ਸਾਰੇ।
SD ਕਾਲਜ ਚੰਡੀਗੜ੍ਹ ਦੇ ਵਿੱਚ ਅੱਜ ਇਲੈਕਸ਼ਨ ਸੀ, ਤਾਂ ਇਲੈਕਸ਼ਨ ਦੇ ਵਿੱਚ ਜਤਿਨਜੋਤ ਹੋਰਾਂ ਨੂੰ ਵੱਡੀ ਜਿਹੜੀ ਜਿੱਤ ਮਿਲੀ ਹੈ। ਬਾਈ, ਕਿਵੇਂ ਦੇਖਦੇ ਹੋ ਇਸ ਜਿੱਤ ਨੂੰ?
ਬਹੁਤ ਬਹੁਤ ਪਹਿਲਾਂ ਤਾਂ ਖੁਸ਼ੀ ਹੈ ਸਾਨੂੰ। ਸਾਰੇ SD ਦੇ ਜਿਹੜੇ ਵੋਟਰ ਸੀਗੇ, ਸਪੋਰਟਰ ਸੀਗੇ ਸਾਡੇ, ਬਹੁਤ ਬਹੁਤ ਧੰਨਵਾਦ ਕਰਦੇ ਆਂ। ਇਹ ਪਤਾ ਤਾਂ ਉਹਨਾਂ ਨੂੰ ਪਹਿਲੇ ਦਿਨ ਦਾ ਹੀ ਸੀਗਾ ਕਿ ਅਸੀਂ ਏਡੀ ਵੱਡੀ ਜਿੱਤ ਦੇ ਨਾਲ ਲੀਡ ਕਰ ਰਹੇ ਹਾਂ, ਪਰ ਚਲੋ ਐਦਾਂ ਹੈ ਵੀ ਜਦੋਂ ਬੰਦਾ ਭੱਜਣ ਲੱਗ ਜਾਂਦਾ, ਫਿਰ ਉਹਨੂੰ ਭੱਜਣਾ ਪੈਂਦਾ। ਮੈਦਾਨ ਛੱਡਣ ਵਾਸਤੇ ਇਹ ਚੀਜ਼ਾਂ ਨਹੀਂ ਬਣੀਆਂ ਗਈਆਂ। ਸਾਡਾ ਸਾਥ ਬਹੁਤ ਦਿੱਤਾ। ਅਸੀਂ ਸੱਚ ਦਾ ਰਾਹ ਚੁਣ ਕੇ ਅਸੀਂ ਤੁਰੇ ਹਾਂ ਤੇ ਉਸੇ ਹੀ ਸੱਚ ਦੇ ਰਾਹ ਤੇ ਅਸੀਂ ਕਾਇਮ ਬਣੇ ਰਵਾਂਗੇ ਤੇ ਹੋਰ ਭਰੋਸਾ ਜਿੱਤਦੇ ਰਵਾਂਗੇ।
ਕਿਹੜੇ ਕਿਹੜੇ ਮੁੱਦੇ ਇਸ ਵਾਰ ਅਹਿਮ ਰਹੇ ਨੇ ਜਿਹਨੇ ਤੁਹਾਨੂੰ ਜਿੱਤ ਦਵਾਈ ਹੈ?
ਸਾਡੇ ਮੇਨ ਮੇਨ ਮੁੱਦੇ, ਇੱਕ ਤਾਂ ਅਸੀਂ ਗਰਲਸ ਵਰਗ ਵਾਸਤੇ ਜਿਹੜਾ ਬਹੁਤ ਕੰਮ ਕਰਾਂਗੇ, ਉਹਦੇ ਵਾਸਤੇ ਸੈਲਫ ਡਿਫੈਂਸ ਉਹਨਾਂ ਦਾ ਕੋਚਿਸ ਪ੍ਰੋਵਾਈਡ ਕਰਾਂਗੇ। ਇੱਕ ਉਹਨਾਂ ਦੇ ਵਾਸਤੇ ਜਿਹੜੇ ਹੋਸਟਲਸ ਹੈ, ਉਹਨਾਂ ਦੇ ਵਿੱਚ ਜਿਹੜੀ ਆਪਣੇ ਸੈਨੇਟਰੀ ਪੈਡਸ ਹੈ, ਉਹਨਾਂ ਨੂੰ ਬਰਨਰ ਮਸ਼ੀਨ ਉਹਨਾਂ ਵਾਸਤੇ, ਇੱਕ ਮੈਂਸਟਰੂਅਲ ਲੀਵ, ਇੱਕ ਪ੍ਰੋਪਰ ਜਿਮ ਇਕਵਿਪਮੈਂਟਸ ਅਸੀਂ ਪ੍ਰੋਵਾਈਡ ਕਰਾਂਗੇ ਉਹਨਾਂ ਨੂੰ। ਪਲੇਸਮੈਂਟਸ ਦੀ ਗੱਲ ਕੀਤੀ ਅਸੀਂ, ਤਾਂ ਹੋਰ ਵੀ ਚਾਰ ਪੰਜ ਕਾਫੀ ਵੱਡੇ ਮੁੱਦੇ ਨੇ ਜਿਹੜੇ ਅਸੀਂ ਕਰ ਰਹੇ ਹਾਂ।
ਅੱਛਾ, ਥੋੜਾ ਜਿਹਾ ਇੱਕ ਹੋਰ ਪਰਸਨਲ ਸਵਾਲ ਹੈ, ਤੁਹਾਡੀ ਫੈਮਿਲੀ ਬੈਕਗ੍ਰਾਉਂਡ ਦੇ ਵਿੱਚ ਕੋਈ ਹੈ ਕੋਈ ਪੋਲਿਟਿਕਸ ਦੇ ਵਿੱਚ?
ਨਹੀਂ, ਸਾਡਾ ਕੋਈ ਅਸਲ ਦੇ ਵਿੱਚ ਜੇ ਫੈਮਿਲੀ ਬੈਕਗ੍ਰਾਉਂਡ ਨੂੰ, ਮਤਲਬ ਮੇਰੇ ਪਾਪਾ ਪੋਲਿਟਿਕਸ ਦੇ ਵਿੱਚ ਇੰਟਰਸਟ ਤਾਂ ਲੈਂਦੇ ਆ, ਪਰ ਉਦਾਂ ਇਸ ਤਰ੍ਹਾਂ ਨਹੀਂ ਵੀ ਅਸੀਂ ਪੋਲੀਟੀਸ਼ੀਅਨਸ ਵਗੈਰਾ ਫੈਮਿਲੀ ਤੋਂ ਬੈਕਗ੍ਰਾਉਂਡ ਹੈ ਸਾਡਾ।
ਤੁਸੀਂ ਕਿਵੇਂ ਸੋਚਿਆ ਪੋਲਿਟਿਕਸ ਦੇ ਵਿੱਚ ਆਉਣ ਵਾਸਤੇ?
ਐਕਚੁਅਲੀ ਮੈਂ ਪਹਿਲੇ ਦਿਨੋਂ ਹੀ ਇੰਟਰਸਟ ਸੀਗਾ ਜੀ। ਮੇਰਾ ਮਿਲਣ ਵਰਤਨ ਸਾਰੇ ਦਿਨੋਂ ਪਹਿਲੇ ਦਿਨੋਂ ਵਾਹਵਾ ਸੀਗਾ। ਜਦੋਂ ਇੱਥੇ ਆਏ, ਸਾਡੇ ਆਪਦੇ ਕੋਈ ਸੱਜਣ ਮਿੱਤਰ ਭਰਾ ਖੜੇ ਹੋਏ ਸੀਗੇ ਇਲੈਕਸ਼ਨਾਂ ਦੇ ਵਿੱਚ। ਮੇਰਾ ਬ੍ਰਦਰ ਪ੍ਰਗਟ ਜਿੱਤਿਆ ਸੀਗਾ ਖਾਲਸਾ ਚੋਂ, ਇੱਕ ਹੋਰ DAV ਅਸੀਂ ਜ਼ੋਰ ਲਾਇਆ ਸੀ ਪਿਛਲੇ ਗੇੜੇ ਜਸ਼ਨ ਵੀ ਰਸਤੇ। ਤਾਂ ਉਹ ਉਦੋਂ ਬਾਅਦ ਬਣਦੇ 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 ਗਰਾਊਂਡ ਸਾਡਾ ਇੱਥੇ SD ਦੇ ਵਿੱਚ ਮੈਂ ਆਪ ਪੜ੍ਹਦਾ ਸੀ। ਸਾਡਾ ਕਾਲਜ ਵੀ ਇੱਕ ਰਹਿ ਗਿਆ ਸੀ ਫਤਿਹ ਕਰਨ ਵਾਲਾ ਸਾਡੀ ਟੀਮ ਦਾ। ਸੋ ਅਸੀਂ ਇੱਥੇ ਪੁੱਜੇ, ਮੇਰਾ ਆਪਦਾ ਐਡਮਿਸ਼ਨ ਸੀ, ਮੇਰਾ ਆਪਦਾ ਉਹਨਾਂ ਦਾ ਨਾਮ ਨਿਕਲ ਗਿਆ। ਉਦੋਂ ਬਾਅਦ ਐਂ ਕਰਦੇ ਕਰਦੇ ਸਬੱਬ ਬਣ ਗਿਆ ਜੀ।
ਅੱਛਾ, ਇੱਕ ਮੁੱਖ ਕਾਰਨ ਕਿਹੜਾ ਮੰਨਦੇ ਹੋ ਜਿਹਨੇ ਤੁਹਾਨੂੰ ਜਿੱਤ ਦਵਾਈ? ਤੁਹਾਡੀ ਚੋਣ ਕੰਪੇਨ, ਤੁਹਾਡੀ ਟੀਮ ਜਾਂ ਫਿਰ ਕੋਈ ਹੋਰ ਚੀਜ਼?
ਨਹੀਂ, ਮੈਂ ਤਾਂ ਸਾਰਿਆਂ ਨੂੰ ਹੀ ਹੁਣ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਮੇਰੇ ਵਾਸਤੇ ਬਹੁਤ ਬਹੁਤ ਕੰਮ ਕੀਤਾ। ਸਾਡੀ ਚੋਣ ਵੀ ਬਰਕਰਾਰ ਸੀ, ਸਾਡੀ ਮਿਹਨਤ ਵੀ ਬਰਕਰਾਰ ਸੀ, ਸਾਡੀ ਟੀਮ ਵੀ ਬਰਕਰਾਰ ਸੀ। ਕਿਸੇ ਨੂੰ ਆਪਾਂ ਨਿੰਦ ਨਹੀਂ ਸਕਦੇ, ਤਾਂ ਹੀ ਐਡੀ ਵੱਡੀ ਲੀਡ ਨਾਲ ਸਾਡੀ ਜਿੱਤ ਹੋਈ ਹੈ। ਇਹ 'ਚ ਕੋਈ ਮੈਂ ਇਕੱਲਾ ਨਹੀਂ, ਸਾਰੇ ਸਾਰੇ ਸਾਡੇ ਸਪੋਰਟਰ ਹੈ ਜਿਹੜੇ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜਿੱਤੇ ਹਾਂ।
ਤੇ ਇਹ ਜਤਿਨਜੋਤ SD ਕਾਲਜ ਚੰਡੀਗੜ੍ਹ ਦੇ ਪ੍ਰਧਾਨ ਚੁਣੇ ਗਏ ਨੇ। ਇਸ ਵਾਰ ਉਹਨਾਂ ਨੇ ਕਿਹਾ ਕਿ ਮੁੱਦੇ ਸਾਡੇ ਖਾਸ ਕਰਕੇ ਗਰਲਸ ਦੇ ਉੱਪਰ ਫੋਕਸ ਰਹੇਗਾ ਕਿ ਗਰਲਸ ਦੀ ਸੇਫਟੀ ਜਾਂ ਉਹਨਾਂ ਨੂੰ ਹੋਰ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ, ਉਹਨਾਂ ਨਾਲ ਕਿਵੇਂ ਨਜਿੱਠਿਆ ਜਾਵੇ। ਕੈਮਰਾ ਪਰਸਨ ਵਿਸ਼ਾਲ ਦੇ ਨਾਲ ਮਨਿੰਦਰ ਸ਼ੇਰਗਿੱਲ, ਚੰਡੀਗੜ੍ਹ।